ਜਾਂ ਕੌਮੀ ਇਨਸਾਫ ਮੋਰਚਾ ਕਿਸੇ ਵਿਸ਼ੇਸ਼ ਪਾਰਟੀ ਦਾ ਸਮਰਥਨ ਨਹੀਂ ਕਰਦਾ। ਇਸ ਕਰਕੇ ਅਸੀਂ ਕਿਸੇ ਵਿਸ਼ੇਸ਼ ਵਿਅਕਤੀ ਲਈ ਸਪੋਰਟ, ਸਾਡੀ ਸਪੋਰਟ ਕਰਨ ਦਾ ਨਾ ਕਰਨ ਦਾ ਕੋਈ ਇੱਥੋਂ ਨਹੀਂ। ਸਾਡੇ ਹਲਕੇ ਦੇ ਲੋਕਾਂ ਨੂੰ ਪਤਾ ਕਿ ਕਿਹੜਾ ਪੰਥਕ ਹੈ, ਕਿਹੜਾ ਪੰਥਕ ਨਹੀਂ। ਉਹਨਾਂ ਨੇ ਆਪਣੇ ਆਪ ਹੀ ਫੈਸਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਕੌਮੀ ਇਨਸਾਫ ਮੋਰਚੇ ਤੇ, ਨੌਂ ਅਪ੍ਰੈਲ ਇਸੇ ਸਾਲ ਵੀਹ ਸੌ ਚੌਵੀ ਨੂੰ ਮਾਨਯੋਗ Punjab and Haryana high court ਤੋਂ ਇੱਕ ਆਰਡਰ ਆਇਆ ਕਿ ਇਸ ਮੋਰਚੇ ਨੂੰ ਚੁਕਾ ਕੇ ਰਸਤਾ ਖਾਲੀ ਕੀਤਾ ਜਾਵੇ, ਕਿਉਂਕਿ ਕਿਸੇ ਸ਼ਖਸ ਨੇ ਪਟੀਸ਼ ਪਟੀਸ਼ਨ ਪਾਈ ਹੋਈ ਸੀ ਪਿਛਲੇ ਸਾਲ ਨੌਂ ਮਾਰਚ ਵੀਹ ਸੌ ਤੇਈ। ਉਹ ਫੈਸਲਾ ਉਹਨੇ ਕੀਤਾ ਜੱਜ ਨੇ ਕਿ ਨੌਂ ਅਪ੍ਰੈਲ ਨੂੰ ਆਰਡਰ ਹੋਇਆ, ਫਿਰ ਅਠਾਰਾਂ ਤਰੀਕ ਪਈ, ਫਿਰ ਤੀਹ ਤਰੀਕ ਪਈ, ਹੁਣ ਉਹਦੀ ਸਤਾਈ ਤਰੀਕ ਹੈ। ਤੇ ਇਹਦੇ ਨਾਲ ਹੀ ਪ੍ਰਸ਼ਾ ਉਹਨੇ ਕਿਹਾ ਵੀ ਜਿੰਨੀ ਵੀ ਤੁਹਾਨੂੰ ਫੋਰਸ ਚਾਹੀਦੀ ਹੈ, ਜਿੰਨੀ ਵੀ ਤਾਕਤ ਚਾਹੀਦੀ ਹੈ, ਚਾਹੇ ਸੈਂਟਰ ਚਾਹੀਦੀ, ਕਿਉਂਕਿ ਇਹਦੇ ਵਿੱਚ ਤਿੰਨ ਧਿਰਾਂ ਇਨਵੋਲਵ ਨੇ। ਇੱਧਰ ਪੰਜਾਬ ਹੈ, ਦੂਸਰੇ ਬੰਨੇ ਯੂਟੀ ਹੈ, ਤੀਸਰੀ ਧਿਰ ਹੈ ਸੈਂਟਰ ਸਰਕਾਰ। ਤੇ ਉਹਨਾਂ ਨੇ ਤਿੰਨਾਂ ਨੂੰ ਕਿਹਾ ਵੀ ਜਿੰਨੀ ਜੋ ਤਾਕਤ ਚਾਹੀਦੀ ਹੈ ਉਹ ਤੁਹਾਨੂੰ ਦੇ। ਸੈਂਟਰ ਸਰਕਾਰ ਵੱਲੋਂ ਜਿਹੜੇ ਪੇਸ਼ ਹੋਏ ਨੇ ਸੋਲੀਸਿਟਰ, ਉਹਨਾਂ ਨੇ ਕਿਹਾ ਵੀ ਜਿੰਨੀ ਫੋਰਸ ਚਾਹੀਦੀ ਮੈਂ ਤੁਰੰਤ ਉਪਲਬਧ ਕਰਾਉਣਾ। ਉਹ ਜਿਹੜੀ ਯੂਟੀ ਹੈ ਤੇ ਪੰਜਾਬ ਸਰਕਾਰ ਆ, ਫਿਰ ਸੁਪਰੀਮ ਕੋਰਟ ਗਈ। ਕੱਲ੍ਹ ਉਹਦਾ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਤੁਸੀਂ ਫੋਰਸਲੀ, ਇਲੈਕਸ਼ਨਾਂ ਦਾ ਵੀ ਸਮਾਂ ਹੈ, ਫੋਰਸਲੀ ਤੁਸੀਂ ਇਸ ਮੋਰਚੇ ਨੂੰ ਚੁਕਾ ਨਹੀਂ ਸਕਦੇ। ਸ਼ਾਂਤਮਈ ਢੰਗ ਨਾਲ ਇਸ ਮੋਰਚੇ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰੋ ਤੇ ਇਸ ਮੋਰਚੇ ਦੀਆਂ ਮੰਗਾਂ ਪ੍ਰਤੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਸ਼ਾਂਤਮਈ ਢੰਗ ਨਾਲ ਹੱਲ ਕਰੋ। ਇਹ ਬਹੁਤ ਹੀ ਵੱਡਾ ਫੈਸਲਾ ਹੈ ਸੁਪਰੀਮ ਕੋਰਟ ਨੇ ਕੌਮੀ ਇਨਸਾਫ ਮੋਰਚੇ ਦੇ ਹੱਕ ਵਿੱਚ ਤੇ ਕੌਮ ਦੇ ਹੱਕ ਵਿੱਚ ਦਿੱਤਾ। ਮੈਂ ਇੱਥੇ ਅੱਜ ਸਾਡੇ ਵੀਰ ਤਾਂ ਬਿਠਾਏ ਨੇ, ਇਹ ਵੀਰ ਕਰਨੈਲ ਸਿੰਘ ਹੋਣੀ ਨੇ, ਪਚਾਸੀ ਸਾਲ ਦੇ ਕਰੀਬ ਉਮਰ ਆ, ਅਵਤਾਰ ਸਿੰਘ ਹੋਣੀ ਨੇ, ਜੋਗਿੰਦਰ ਸਿੰਘ ਹੋਣੀ ਨੇ, ਇਹ ਇਸਲਾਮ ਨਾਲ ਸੰਬੰਧਿਤ ਵੀਰ ਨੇ। ਇਹ ਸਾਰੀ ਇੱਕ ਟੀਮ ਹੈ। ਇਹਨਾਂ ਦਾ ਇੰਨਾ ਸਿਰੜ ਆ ਕਿ ਇਕੱਤੀ ਮੈਂਬਰੀ ਜਥਾ ਜਦੋਂ ਦਾ ਜਾ ਰਿਹਾ, ਜਦੋਂ ਦਾ ਮੋਰਚਾ ਲੱਗਾ, ਇਹਨਾਂ ਨੇ ਕਦੀ ਵੀ ਇੱਕ ਵੀ ਛੁੱਟੀ ਨਹੀਂ ਕੀਤੀ, ਚਾਹੇ ਜਥਾ ਥੋੜਾ ਹੋਵੇ ਚਾਹੇ ਜ਼ਿਆਦਾ ਹੋਵੇ। ਇਹ ਜੋ ਕੁਝ ਹੋਇਆ ਇਹਨਾਂ ਦੀ ਬਦੌਲਤ, ਜਿਹੜਾ ਇਹਨਾਂ ਦਾ ਸਿਰੜ ਆ, ਜਾਂ ਬੀਬੀਆਂ ਭੈਣਾਂ ਬਜ਼ੁਰਗ ਜਿਹੜੇ ਪਹਿਲੇ ਦਿਨ ਤੋਂ ਮੋਰਚੇ 'ਚ ਬੈਠੇ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਅਰਦਾਸਾਂ ਹੋ ਰਹੀਆਂ ਨੇ। ਕਦੀ ਵੀ ਸਾਨੂੰ ਪ੍ਰਸ਼ਾਸਨ ਨੇ ਇਹ ਨਹੀਂ ਕਿਹਾ ਕਿ ਤੁਹਾਡੀਆਂ ਮੰਗਾਂ ਸਹੀ ਨੇ, ਪਰ ਨਾ ਮੰਨਣ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗਾ। ਸਾਨੂੰ ਹੁਣ ਆਸ ਜਾਗੀ ਹੈ ਕਿ ਇਹ ਜਿਹੜਾ ਮੋਰਚਾ ਵਾ ਇਹ ਜਿੱਤ ਵੱਲ ਜਾ ਰਿਹਾ, ਪ੍ਰਸ਼ਾਸਨ ਸਾਡੇ ਨਾਲ ਗੱਲ ਕਰੂਗਾ, ਉਹਨਾਂ ਦੀ ਇੱਕ ਸੁਪਰੀਮ ਕੋਰਟ ਨੇ ਮਜਬੂਰੀ ਬਣ। ਇਹਦੇ ਵਿੱਚ ਹੀ ਪ੍ਰੈਸ ਦਾ ਬਹੁਤ ਵੱਡਾ ਰੋਲ ਆ। ਮੈਂ ਤੁਹਾਡੇ ਸਾਰੇ ਜਿੰਨੇ ਵੀ ਪ੍ਰੈਸ ਦੇ ਵੀਰ ਆਏ ਨੇ, ਆਉਂਦੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਪ੍ਰੈਸ ਬਹੁਤ ਵੱਡਾ ਇੱਕ ਰੋਲ ਅਦਾ ਕਰਦੀ ਹੈ। ਲੋਕਾਂ ਵਿੱਚ ਚੇਤਨਤਾ ਲਿਆਉਣੀ, ਲੋਕਾਂ ਦੇ ਦੁੱਖਾਂ ਤਕਲੀਫਾਂ ਨੂੰ ਉਹਨਾਂ ਨੇ ਸਰਕਾਰਾਂ ਦੇ ਸਾਹਮਣੇ ਪੇਸ਼ ਕਰਨਾ, ਸਹੀ ਢੰਗ ਨਾਲ ਪੇਸ਼ ਕਰਨਾ, ਇਹ ਵੱਡਾ ਰੋਲ ਹੈ। ਬੇਸ਼ੱਕ ਸਰਕਾਰ ਨੇ, ਪ੍ਰਸ਼ਾਸਨ ਨੇ ਸਾਡੇ ਜਿਹੜੇ ਵੀ ਅਸੀਂ ਇੱਥੇ ਚੈਨਲ ਚਲਾਏ ਉਹਨਾਂ ਨੂੰ ਬੰਦ ਕਰਦੀ ਰਹੀ ਹੈ। ਇੱਕ ਵੱਡਾ ਹੱਥਕੰਡਾ ਵਰਤਿਆ ਹੁਣ ਤੱਕ। ਜੇ ਕੋਈ ਕਿਸਾਨ ਜਥੇਬੰਦੀ ਆਉਂਦੀ ਸੀ, ਉਹਨੂੰ ਕਹਿੰਦੇ ਤੁਸੀਂ ਕਾਮਰੇਡ ਹੋ, ਤੁਹਾਡੀ ਪੱਗ ਲਾਹੁਣਗੇ, ਬੇਇੱਜ਼ਤੀ ਕਰਨਗੇ। ਜੇ ਕੋਈ ਸੰਤ ਮਹਾਤਮਾ ਆਉਂਦਾ ਸੀ ਜਥਾ ਲੈ ਕੇ, ਉਹਨੂੰ ਐਸ ਐਸ ਪੀ ਰੈਂਕ ਤੱਕ ਦੇ ਅਹੁਦੇਦਾਰ ਉਹਨੂੰ ਫੋਨ ਕਰਦੇ ਰਹੇ, ਤੂੰ ਉੱਥੇ ਜਾਈ ਨਾ, ਉੱਥੇ ਹੋਰ ਬਣਾ ਤੁਹਾਨੂੰ ਖਰਾਬ ਕਰਨਗੇ, ਪਰੇਸ਼ਾਨ, ਇੱਦਾਂ ਦੇ ਹੱਥ ਕੰਡੇ ਵਰਤੇ। ਸਾਡੇ ਦੋਵੇਂ ਰਸਤੇ ਬੰਦ ਕੀਤੇ। ਇੱਕ ਪਰ ਇਹਨਾਂ ਨੇ ਪ੍ਰਚਾਰ ਦਾ ਇੱਥੋਂ ਵੀ ਲੋਕਾਂ ਵਿੱਚ ਸਾਡਾ ਸੰਦੇਸ਼ ਜਾਵੇ ਜੋ ਅਸੀਂ ਕਹਿ ਕਰਨਾ ਚਾਹੁੰਦੇ ਹਾਂ, ਜੋ ਸਾਡੀਆਂ ਮੰਗਾਂ ਨੇ। ਇਸ ਕਰਕੇ ਇਹ ਜਿਹੜੀ ਜਿੰਨੇ ਵੀ ਸਾਡੇ ਪ੍ਰੈਸ ਵਾਲੇ ਵੀਰ ਸਾਡਾ ਸਾਥ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੂਸਰੀ ਬੇਨਤੀ ਅਸੀਂ ਇਹ ਕਰਨੀ ਚਾਹੁੰਦੇ ਹਾਂ ਸਾਰੇ ਸਿੱਖ ਜਗਤ ਨੂੰ, ਇੱਕ ਤੇ ਇਹ ਨਾ ਸਮਝ ਲੈਣ ਵੀ ਅਸੀਂ ਮੋਰਚੇ 'ਚ ਆਉਣਾ ਨਹੀਂ, ਸਾਡੀ ਜਿੱਤ ਹੋ ਗਈ। ਮੋਰਚਾ ਤੁਹਾਡੀ ਬਦੌਲਤ, ਤੁਹਾਡੇ ਇਸ ਗਿਣਤੀ ਜਿਹੜੀ ਇੱਥੇ ਤੁਸੀਂ ਬਹਿੰਦੇ ਹੋ, ਆਉਂਦੇ ਹੋ, ਉਹਦੀ ਉਹਦੀ ਖਾਤਰ ਹੀ ਮੋਰਚਾ ਜਿੱਤ ਵੱਲ ਕਦਮ ਪੁੱਟ ਰਿਹਾ। ਇਹ ਤੁਹਾਡਾ ਸਿਰੜ ਦਾ ਸਦਕਾ ਹੀ ਇਹ ਜਿਹੜਾ ਮੋਰਚਾ ਜਿੱਤ ਵੱਲ ਜਾ ਰਿਹਾ। ਸੋ ਜਿੱਦਣ ਇਹ ਮੋਰਚਾ ਜਿੱਤਿਆ, ਕਈ ਵਾਰੀ ਵੀਰ ਪੁੱਛਦੇ ਨੇ ਕਿ ਕੀ ਉਪਲਬਧੀ ਹੈ। ਸਭ ਤੋਂ ਪਹਿਲਾਂ ਵਰਲਡ ਵਿੱਚ ਉਪਲਬਧੀ ਸੁਣੋ ਵੀ ਇਸ ਮੋਰਚੇ ਨੇ ਸੋਲਾਂ ਮਹੀਨੇ ਤੋਂ ਇੱਥੇ ਸ਼ਾਂਤਮਈ ਢੰਗ ਨਾਲ ਬੈਠਾ ਹੋਇਆ, ਇਹ ਰਸਤਾ ਰੋਕਿਆ ਹੋਇਆ ਸ਼ਾਂਤਮਈ ਢੰਗ ਨਾਲ। ਤੇ ਪਿਛਲੇ ਸਾਲ ਚਾਹੇ ਛੱਬੀ ਜਨਵਰੀ ਸੀ, ਚਾਹੇ ਪੰਦਰਾਂ ਅਗਸਤ ਸੀ, ਚਾਹੇ ਇਸ ਸਾਲ ਸੱਤ ਜਨਵਰੀ ਸੀ, ਚਾਹੇ ਗਿਆਰਾਂ ਜਨਵਰੀ, ਚਾਹੇ ਵੀਹ ਜਨਵਰੀ ਸੀ, ਬਹੁਤ ਹੀ ਸ਼ਾਂਤਮਈ ਢੰਗ ਨਾਲ ਇੱਥੇ ਪ੍ਰੋਟੈਸਟ ਕੀਤਾ, ਰੋਸ ਮਾਰਚ ਕੀਤੇ ਨੇ, ਚਾਹੇ ਟੋਲ ਪਲਾਜ਼ੇ ਬੰਦ ਕੀਤੇ ਨੇ, ਕੋਈ ਵੀ ਖਲਲ ਨਹੀਂ ਪਿਆ, ਕਿਸੇ ਨੂੰ ਤੰਗੀ ਨਹੀਂ ਹੋਈ। ਇਹਦਾ ਕਰਕੇ ਹੀ ਜਿਹੜਾ ਪ੍ਰਸ਼ਾਸਨ ਵੀ ਆ ਉਹ ਸਾਡੇ ਨਾਲ ਟਕਰਾਅ ਵਿੱਚ ਆਉਣ ਦੀ ਸਥਿਤੀ ਨਹੀਂ ਪੈਦਾ ਕਰਨੀ ਚਾਹੁੰਦਾ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਅੱਜ ਵੀ ਬੈਠੇ ਨੇ ਏਸੀ ਦੇ ਕਮਰਿਆਂ 'ਚ, ਸਿਆਲ ਨੂੰ ਹੀਟਰ ਲਾ ਕੇ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਬਾਰਾਂ ਹਜ਼ਾਰ ਸੱਤ ਸੌ ਸਤਾਸੀ ਦੇ ਕਰੀਬ ਪਿੰਡ ਨੇ, ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ, ਪਿੰਡ ਵਿੱਚੋਂ ਇੱਕ ਇੱਕ ਮਨੁੱਖ ਵੀ, ਇੱਕ ਇੱਕ ਵੀਰ ਵੀ ਇੱਥੇ ਆਵੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜਿਹੜਾ ਅਸੀਂ ਕਾਨੂੰਨ ਬਣਾਉਣਾ ਚਾਹੁੰਦੇ, ਜਿਹੜੇ ਤੇਤੀ ਤੇਤੀ ਚੌਂਤੀ ਚੌਂਤੀ ਸਾਲ ਤੋਂ ਬੰਦੀ ਸਿੰਘ ਅਜੇ ਤੱਕ ਰਿਹਾ ਨਹੀਂ ਹੋਏ, ਕਈਆਂ ਨੂੰ ਹਜੇ ਤੱਕ ਪਰੋਲ ਹੀ ਨਹੀਂ ਮਿਲੀ ਜਿਹੜਾ ਉਹਨਾਂ ਦਾ ਹੱਕ ਉਹਨਾਂ ਦਾ ਖੋਇਆ ਗਿਆ। ਇਸ ਕਰਕੇ ਸਾਰੇ ਜਣੇ ਸਾਡਾ ਸਾਥ ਦਿਓ। ਤੁਹਾਨੂੰ ਯਕੀਨ ਦਿਵਾਉਂਦੇ ਆ, ਜਦੋਂ ਇਹ ਸਾਰਾ ਮੋਰਚਾ ਫਤਿਹ ਹੋ ਗਿਆ, ਜਦੋਂ ਬੰਦੀ ਸਿੰਘ ਰਿਹਾ ਹੋ ਗਏ, ਵਿਸ਼ੇਸ਼ ਤੌਰ ਤੇ ਜਦੋਂ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹਨੂੰ ਸੱਤ ਅੱਠ ਲੱਖ ਬੰਦੇ ਨੇ ਸਰਬੱਤ ਖਾਲਸਾ ਨੇ ਸੱਤ ਨਵੰਬਰ ਵੀਹ ਸੌ ਨੂੰ ਚੁਣਿਆ, ਜਦੋਂ ਬਾਹਰ ਆ ਗਿਆ, ਉਹ ਇੱਕ ਹਾਥੀ ਦਾ ਪੈਰ ਆ। ਕੀੜੇ ਮਕੌੜੇ ਜਿੰਨਾ ਰੇਤ ਮਾਫੀਆ, ਜਿੰਨਾ ਸਮਗਲਰ ਨੇ, ਜਿੰਨੇ ਗੈਂਗਵਾਰ ਆ, ਜਿਹੜੀ ਸਾਡੀ ਗੰਦੀ ਸੌੜੀ ਸਿਆਸਤ ਦੀ ਬਦੌਲਤ ਜਿਹੜੀ ਪੈਦਾ ਹੋਈ ਹੈ, ਉਹ ਸਾਰੀ ਬੰਦ ਹੋ ਜੂ, ਕਿਉਂਕਿ ਉਹਦਾ ਬਹੁਤ ਸਤਿਕਾਰ ਮਾਣ ਆ। ਤੇ ਆਪਾਂ ਸਾਡਾ ਸਾਥ ਦਿਓ ਕੌਮੀ ਇਨਸਾਫ ਮੋਰਚੇ ਦਾ, ਪੰਜਾਬ ਦੀ ਤਕਦੀਰ ਬਦਲ ਜਾਵੇਗੀ ਜਦੋਂ ਇਹ ਸਿੰਘ ਜਦੋਂ ਬਾਹਰ ਆ ਜਾਏ। ਸੋ ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਜਿੱਥੇ ਤੁਹਾਡਾ ਧੰਨਵਾਦ ਕਰਦੇ, ਇਹ ਜਿਹੜੀ ਟੀਮ ਬੈਠੀ ਹੈ, ਬਜ਼ੁਰਗ ਨੇ ਏਡੇ ਏਡੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਦੇ ਸਿਰ ਦੇ ਨਾਲ ਅਸੀਂ ਬੈਠੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਰਾਂਸ ਜੀ, ਲੱਗਦਾ ਕਿ ਸਰਕਾਰ ਨਾਲ ਦੁਬਾਰਾ ਗੱਲਬਾਤ ਸ਼ੁਰੂ ਹੋਊਗੀ ਤਾਂ ਮਸਲੇ ਦਾ ਹੱਲ ਹੋਊਗਾ? ਕਿਉਂਕਿ ਉਹਨਾਂ ਨੇ ਤਾਂ ਸਾਫ਼ ਤੌਰ ਤੇ ਮਨਸ਼ਾ ਜ਼ਾਹਿਰ ਕਰਤੀ ਹੈ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ, ਉਹਨਾਂ ਨੂੰ ਅਸੀਂ ਛੱਡ ਨਹੀਂ ਸਕਦੇ।
ਦੇਖੋ, ਜਿਹੜਾ ਉਹਨਾਂ ਨੇ ਸੈਂਟਰ ਵਿੱਚ ਅਮਿਤ ਸ਼ਾਹ ਜੀ ਨੇ ਬਿਆਨ ਲਾਇਆ, ਮੇਰੇ ਖਿਆਲ ਉਹ ਬੀਬੀ ਹਰਸਿਮਰਤ ਕੌਰ ਬਾਦਲ ਦਾ ਪ੍ਰਤੀਕਰਮ ਸੀ। ਅਸਲ ਉਹ ਕਹਿਣਾ ਇਹ ਚਾਹੁੰਦੇ ਸੀ ਵੀ ਤੁਸੀਂ ਤੇ ਬੰਦੀ ਸਿੰਘ ਅੰਦਰ ਸਿੱਟੇ ਨੇ, ਤੁਸੀਂ ਤਾਂ ਕਹਿੰਦੇ ਹੋ ਕਾਤਲ ਹੈ, ਤੁਸੀਂ ਤਾਂ ਕਹਿੰਦੇ ਬਾਹਰ ਨਹੀਂ ਆਉਣੇ ਚਾਹੀਦੇ, ਤੁਸੀਂ ਕਹਿੰਦੇ ਪੰਜਾਬ ਦੀਆਂ ਜੇਲ੍ਹਾਂ 'ਚ ਨਹੀਂ ਆਉਣੇ ਚਾਹੀਦੇ। ਮੇਰਾ ਖਿਆਲ ਉਸ ਪ੍ਰਤੀਕਰਮ ਵਜੋਂ ਵੈਸੇ ਕੋਈ ਵੀ ਇਹਨਾਂ ਚੋਂ ਮਨੁੱਖ ਕੋਈ ਕਰੇਗਾ ਨਹੀਂ, ਕਿਉਂਕਿ ਇਹਨਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ। ਜਿਹੜਾ ਮਨੁੱਖ ਗਲਤੀ ਕਰਦਾ ਉਹ ਅਹਿਸਾਸ ਕਰੇਗਾ, ਉਹ ਹੀ ਮਾਫੀ ਮੰਗੇਗਾ, ਦੂਆ ਮਾਫੀ ਕਿਉਂ ਮੰਗੇਗਾ? ਜੇ ਉਹ ਕੰਮ ਨਾ ਕਰਦੇ, ਇਹ ਸਰਕਾਰ ਨੂੰ ਵੀ ਪਤਾ, ਸੈਂਟਰ ਨੂੰ ਵੀ ਪਤਾ, ਪੰਜਾਬ ਨੂੰ ਵੀ ਪਤਾ, ਵਿਦਵਾਨਾਂ ਨੂੰ ਵੀ ਪਤਾ, ਪ੍ਰੈਸ ਨੂੰ ਵੀ ਪਤਾ, ਆਮ ਲੋਕਾਂ ਨੂੰ ਵੀ ਪਤਾ ਕਿ ਉਦੋਂ ਜੇ ਉਹ ਨਾ ਉਸ ਬੁੱਚੜ ਨੂੰ ਮਾਰਦੇ ਤੇ ਪੰਜਾਬ ਦੇ ਅੱਜ ਹਾਲਾਤ ਜਿਹੜੇ ਮਾੜੇ ਮੋਟੇ ਚੱਲ ਰਹੇ ਸਿਰਾਂ ਤੇ ਦਸਤਾਰਾਂ ਇਹ ਵੀ ਨਹੀਂ ਸੀ ਹੋਣੇ। ਇਸ ਕਰਕੇ ਉਹ ਕਦੀ ਨਹੀਂ ਕਰਨਗੇ। ਇਹ ਬਿਲਕੁਲ ਇਹ ਬਿਲਕੁਲ ਮਤਲਬ ਲਕੀਰ ਆ, ਉਹ ਕਹੀਂ ਕਦੀ ਨਹੀਂ ਕਰਨਗੇ।
ਲੋਕ ਸਭਾ ਦਾ ਸਮਾਂ ਹੈਗਾ ਤੇ ਕੌਮੀ ਇਨਸਾਫ ਮੋਰਚੇ ਦੀ ਕੋਈ ਸਿਆਸੀ ਤੌਰ ਤੇ ਪ੍ਰਤੀਕਰਮ ਹੈਗਾ ਕਿ ਸਿਆਸਤ ਦੇ ਪ੍ਰਤੀ ਲੋਕੀ ਕੀ ਫੈਸਲਾ ਲੈਣ ਜਾਂ ਚੋਣਾਂ ਦੇ ਵਿੱਚ ਤੁਸੀਂ ਕੋਈ ਸਮਰਥਨ ਆਪਣੀ ਭੂਮਿਕਾ ਨਿਭਾ ਰਹੇ?
ਅਸੀਂ ਤਾਂ ਬੇਨਤੀ ਕਰਾਂਗੇ, ਲੋਕ ਬਹੁਤ ਸਿਆਣੇ ਨੇ, ਫਿਕਰਮੰਦ ਨੇ ਪੰਜਾਬ ਲਈ, ਸਿੱਖੀ ਲਈ, ਉਹ ਆਪਣਾ ਉਮੀਦਵਾਰ, ਯੋਗ ਉਮੀਦਵਾਰ ਦੇਖ ਕੇ ਉਹ ਵੋਟ ਪਾਉਣ। ਜਿਹੜੀਆਂ ਸਿਆਸੀ ਪਾਰਟੀਆਂ ਨੇ ਸੱਤਾ ਭੋਗੀ ਹੈ, ਜਿਨ੍ਹਾਂ ਨੇ ਇਸ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ, ਜਿਨ੍ਹਾਂ ਨੇ ਬੰਦੀ ਸਿੰਘ ਬਣਾਏ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਨੇ ਕਰਾਈ ਹੈ, ਕਿਸੇ ਨੇ ਉਹਨਾਂ ਨੂੰ ਬਚਾਇਆ, ਉਸ ਬੇਅਦਬੀ ਕਰਾਉਣ ਵਾਲੇ ਨੂੰ ਉਹਨਾਂ ਨੂੰ ਬਿਲਕੁਲ ਮੂੰਹ ਨਾ ਲਾਉਣ, ਉਹਨਾਂ ਨੂੰ ਸਵਾਲ ਜਵਾਬ ਕਰਨ। ਜਦੋਂ ਲੋਕਾਂ ਵਿੱਚ ਆਉਣ ਇਹ ਐਮਪੀ ਦੇ ਇਲੈਕਸ਼ਨ ਵੀ, ਤੂੰ ਉਦੋਂ ਕਿੱਥੇ ਸੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਕੇ ਗਲੀਆਂ ਨਾਲੀਆਂ ਵਿੱਚ ਰੋਲਿਆ? ਤੂੰ ਉਦੋਂ ਕਿੱਥੇ ਸੀ ਜਦੋਂ ਨੱਬੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਗਏ? ਤੂੰ ਉਦੋਂ ਕਿੱਥੇ ਸੀ ਜਦੋਂ ਉਸ ਗੰਦੇ ਮਨੁੱਖ ਨੂੰ ਜਿਹਨੇ ਪੰਜਾਬ ਵਿੱਚ ਇੱਕ ਅਰਾਜਕਤਾ ਫੈਲ ਫੈਲਾ ਦਿੱਤੀ ਹੈ, ਜਦੋਂ ਉਸ ਬੰਦੇ ਨੂੰ ਮਾਫ ਕੀਤਾ ਗਿਆ? ਤੂੰ ਉਦੋਂ ਕਿੱਥੇ ਸੀਗਾ ਜਦੋਂ ਇਹ ਸਾਰਾ ਪਾਪ ਹੋ ਰਿਹਾ? ਤੂੰ ਕੀ ਕੀਤਾ ਹੁਣ ਤੱਕ ਜਦੋਂ ਤੂੰ ਸਿਆਸਤ ਭੋਗੀ ਹੈ? ਪਾਣੀਆਂ ਦੇ ਮਸਲੇ ਤੂੰ ਕੀ ਕੀਤਾ, ਜਾਂ ਜੋਬਾਂ ਦੇ ਮਸਲੇ ਪ੍ਰਤੀ ਤੂੰ ਕੀ ਕੀਤਾ, ਜਾਂ ਪੰਜਾਬ ਵਾਸਤੇ ਤੂੰ ਹੁਣ ਤੂੰ ਕੀ ਕੀਤਾ, ਇਹ ਦੱਸ ਆ ਕੇ ਲੋਕ ਜਦੋਂ ਸਵਾਲ ਕਰਕੇ। ਇੱਕ ਸਵਾਲ ਮੈਂ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੇ ਮਾਧਿਅਮ ਥਰੂ ਲੋਕ ਇੱਕ ਸਵਾਲ ਪੁੱਛਣ, ਬੜਾ ਸਪਸ਼ਟ ਜਿਹਾ ਸਵਾਲ ਆ ਕਿ ਤੁਸੀਂ ਐਮਪੀ ਆਏ ਹੋ ਜਾਂ ਉਹਦੇ ਦੇ ਮੁਖੀ ਆਏ ਹਨ ਕਿ ਕੀ ਤੁਸ ਤੁਹਾ ਜਿਹੜਾ ਸਾਡਾ ਇੱਥੇ ਦਾ ਸਰਕਾਰੀ ਸਕੂਲ ਕਿਵੇਂ ਚੱਲ ਰਿਹਾ? ਉਹਨਾਂ ਨੇ ਕਹਿਣਾ ਬਹੁਤ ਅਪਡੇਟ ਹੈ, ਵਧੀਆ ਆ ਜੀ, ਟੀਚਰ ਵਧੀਆ ਨੇ। ਉਹਨਾਂ ਨੂੰ ਪੁੱਛਣਾ ਕਿ ਕਿ ਤੁਹਾਡਾ ਬੱਚਾ ਇਸ ਸਕੂਲ 'ਚ ਪੜ੍ਹਦਾ, ਤੁਹਾਡੇ ਰਿਸ਼ਤੇਦਾਰ ਦਾ ਪੜ੍ਹਦਾ? ਦੂਸਰਾ ਸਵਾਲ ਕਰਨ, ਜੇ ਬੰਦੀ ਸਿੰਘਾਂ ਬਾਰੇ ਨਹੀਂ ਵੀ ਕਰਨਾ ਜਾਂ ਗੁਰੂ ਗ੍ਰੰਥ ਸਾਹਿਬ ਬਾਰੇ ਨਹੀਂ ਕਰਨਾ, ਦੂਜਾ ਸਵਾਲ ਕਰਨ ਸਾਡੇ ਇਲਾਕੇ ਜਿਹੜਾ ਹਸਪਤਾਲ ਸਰਕਾਰੀ ਕਿਵੇਂ? ਉਹਨੇ ਕਹਿਣਾ ਬਹੁਤ ਅਪਡੇਟ ਆ, ਬਹੁਤ ਚੰਗਾ ਹਸਪਤਾਲ ਆ ਜੀ, ਚੰਗੇ ਡਾਕਟਰ ਨੇ, ਚੰਗੀ ਮਸ਼ੀਨਰੀ ਆ। ਉਹਨੂੰ ਪੁੱਛੋ ਕਿ ਤੂੰ ਕਦੀ ਉਸ ਹਸਪਤਾਲ 'ਚੋਂ ਇਲਾਜ ਕਰਾਇਆ ਸਰਕਾਰੀ ਤੋਂ? ਕੀ ਤੇਰੇ ਰਿਸ਼ਤੇਦਾਰ? ਉਹਨੇ ਕਹਿਣਾ ਨਹੀਂ ਕਹਿਣਾ ਕਿ ਮੇਰੇ ਦਰਵਾਜ਼ੇ ਤੋਂ ਬਾਹਰ ਹੋਊਗਾ, ਤੇਰਾ ਕੋਈ ਹੱਕ ਨਹੀਂ ਸਾਡੇ ਕੋਲ ਵੋਟ ਲੈਣ ਦਾ, ਕਿਉਂਕਿ ਜੇ ਤੂੰ ਹੈਲਥ ਪ੍ਰਤੀ ਚਿੰਤਤ ਨਹੀਂ, ਐਜੂਕੇਸ਼ਨ ਪ੍ਰਤੀ ਚਿੰਤਤ ਨਹੀਂ, ਤੇਰੇ ਬੱਚੇ ਤੂੰ ਇਲਾਜ ਕਰਾਵੇਂ ਵਿਦੇਸ਼ ਵਿੱਚ ਜਾ ਕੇ ਸਾਡੇ ਟੈਕਸ ਦਾ, ਸਾਡੇ ਪੈਸਿਆਂ ਦਾ, ਤੇਰੇ ਬੱਚੇ ਚੰਗਿਆਂ ਚੰਗਿਆਂ ਮਹਿੰਗਿਆਂ ਸਕੂਲਾਂ 'ਚ ਪੜ੍ਹਨ, ਸਾਡੇ ਬੱਚੇ ਤੱਪੜਾਂ ਤੇ ਰੁਲਣ, ਤੇਰਾ ਕੀ ਅਧਿਕਾਰ ਆ? ਇਹ ਘੱਟ ਤੋਂ ਘੱਟ ਜਿਹਨਾਂ ਨੇ ਹੁਣ ਤੱਕ ਰਾਜ ਭਾਗ ਭੋਗਿਆ ਉਹਨਾਂ ਨੂੰ ਸਵਾਲ ਇਹ ਵਸ ਕਰਨ, ਇਹ ਮੇਰੀ ਹੱਥ ਜੋੜ ਕੇ ਬੇਨਤੀ ਆ। ਕੌਮੀ ਇਨਸਾਫ ਮੋਰਚਾ ਕਿਸੇ ਵਿਸ਼ੇਸ਼ ਪਾਰਟੀ ਦਾ ਸਮਰਥਕ ਨਹੀਂ ਕਰਦਾ। ਕਾਰਨ ਉਹਦਾ ਇਹ ਆ ਕਿਉਂਕਿ ਇੱਥੇ ਅਸੀਂ ਇਕਵੰਜਾ ਮੈਂਬਰੀ ਤਾਲਮੇਲ ਕਮੇਟੀ ਹੈ, ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ, ਵੱਖ-ਵੱਖ ਧੜਿਆਂ ਨਾਲ ਸੰਬੰਧਿਤ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਨਾਲ ਸੰਬੰਧਿਤ, ਵੱਖ-ਵੱਖ ਨਿਹੰਗ ਜਥੇਬੰਦੀਆਂ ਨਾਲ ਸੰਬੰਧਿਤ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਨਾਲ ਸੰਬੰਧਿਤ।
ਫਰਾਜ ਸਾਹਿਬ, ਅ,
ਇਸ ਕਰਕੇ ਅਸੀਂ ਕਿਸੇ ਵਿਸ਼ੇਸ਼ ਵਿਅਕਤੀ ਲਈ ਸਪੋਰਟ ਨਹੀਂ ਕਰਦੇ।
ਅ, ਅੰਮ੍ਰਿਤਪਾਲ ਹੋਰਾਂ ਨੇ ਸ਼ਿਰਕਤ ਕੀਤਾ ਸੀਗਾ ਕੌਮੀ ਇਨਸਾਫ ਮੋਰਚਾ ਦੇ ਵਿੱਚ ਤੇ ਉਹ ਵੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਨੇ। ਤੁਸੀਂ ਸਪੋਰਟ ਕਰੋਗੇ ਕਿ ਕਿਉਂ ਉਹ ਕਹਿ ਰਹੇ ਨੇ ਕਿ ਅਸੀਂ ਪੰਥ ਪੰਜਾਬ ਦੀ ਗੱਲ ਕਰਾਂਗੇ, ਤੁਸੀਂ ਵੀ ਇੱਥੇ ਇਨਸਾਫ ਲਈ ਬੈਠੇ ਹੋ, ਉਹ ਵੀ ਇਨਸਾਫ ਦੀ ਗੱਲ ਕਰ ਰਹੇ ਨੇ।
ਦੇਖੋ ਜੀ, ਸਾਡੀ ਸਪੋਰਟ ਕਰਨ ਦਾ ਨਾ ਕਰਨ ਦਾ ਕੋਈ ਇੱਥੋਂ ਨਹੀਂ। ਅਸੀਂ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੂੰ ਪਤਾ ਕਿ ਕਿਹੜਾ ਪੰਥਕ ਹੈ, ਕਿਹੜਾ ਪੰਥਕ ਨਹੀਂ, ਉਹਨਾਂ ਨੇ ਆਪਣੇ ਆਪ ਹੀ ਫੈਸਲਾ ਕਰਨਾ। ਦੂਸਰੀ ਗੱਲ ਬੇਨਤੀ ਹੈ, ਸਾਡੇ ਇੱਥੇ ਮੈਂਬਰ ਬਲਦੇਵ ਸਿੰਘ ਵਡਾਲਾ ਵੀ ਸੀ, ਸਾਡੇ ਇੱਥੇ ਮੈਂ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ, ਸਾਡੇ ਇੱਥੇ ਮੈਂਬਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਵੱਖਰੀਆਂ ਵੱਖਰੀਆਂ ਜਥੇਬੰਦੀਆਂ ਨੇ ਸਾਡੇ ਇੱਥੇ ਜਿੰਨੇ ਵੀ ਮੈਂਬਰ ਨੇ।
ਕਾਨ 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 ਸਿੰਘ ਵਾਲਾ, ਬਲਦੇਵ ਸਿੰਘ।
ਇਸ ਕਰਕੇ ਕਈ ਕਈ ਵਾਰੀ ਇੱਦਾਂ ਹੋਇਆ, ਪਿਛਲੀ ਜਿਮਨੀ ਚੋਣ 'ਚ ਜਲੰਧਰ ਤੋਂ ਵਡਾਲਾ ਸਾਹਿਬ ਦਾ ਵੀ ਕੈਂਡੀਡੇਟ ਸੀਗਾ ਤੇ ਸਿਮਰਨਜੀਤ ਸਿੰਘ ਮਾਨ ਦਾ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ, ਲੋਕਾਂ ਦੇ ਉੱਤੇ ਖੁੱਲ੍ਹ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਉਹ ਲੋਕਾਂ ਨੂੰ ਵੋਟ ਪਾਉਣ ਬਹੁਤ ਸਿਆਣਪ ਦੇ ਨਾਲ, ਚਿੰਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਚਿੰਤਤ ਨੇ, ਸਿਆਣੇ ਨੇ, ਪਬਲਿਕ ਨੂੰ ਸਾਰਾ ਪਤਾ, ਉਹ ਵੋਟ ਪਾਉਣ।
ਇੱਕ ਗੱਲ ਹੋਰ ਇਹਦੇ 'ਚ ਅਸੀਂ ਐਡ ਕਰਨਾ ਚਾਹੁੰਦੇ ਆ, ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਕੱਲ੍ਹ ਆਇਆ, ਉਹਦੇ 'ਚ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਲੀਡਰਸ਼ਿਪ ਹੈ, ਉਹ ਇੰਨੀ ਦ੍ਰਿੜ ਇਰਾਦੇ ਵਾਲੀ ਹੈ ਕਿ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ, ਉਹ ਪਿੱਛੇ ਨਹੀਂ ਹੋਵੇਗੀ, ਭਾਵੇਂ ਸਰਕਾਰ ਕੋਈ ਵੀ ਫੈਸਲਾ ਲਵੇ। ਜੇ ਉਹ ਦ੍ਰਿੜ ਇਰਾਦੇ ਵਾਲੀ ਹੈ, ਇਸੇ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੂੰ, ਪੰਜਾਬ ਪ੍ਰਸ਼ਾਸਨ ਨੂੰ ਸੁਪਰੀਮ ਕੋਰਟ 'ਚ ਜਾਣਾ ਪਿਆ ਸਟੇ ਲੈਣ ਦੇ ਲਈ ਕਿ ਅਸੀਂ ਮੋਰਚਾ ਨਹੀਂ ਚੁਕਾ ਸਕਦੇ। ਸੋ ਇਹ ਕੌਮੀ ਇਨਸਾਫ ਮੋਰਚੇ ਦੀ ਬਹੁਤ ਵੱਡੀ ਜਿੱਤ ਹੈ ਤੇ ਉਹਨਾਂ ਲੋਕਾਂ ਦੇ ਉੱਤੇ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੀ ਹੈ ਜਿਹੜੇ ਬਾਰ-ਬਾਰ ਕੌਮੀ ਇਨਸਾਫ ਮੋਰਚੇ ਦੇ ਉੱਤੇ ਸਵਾਲ ਚੁੱਕਦੇ ਸੀਗੇ ਕਿ ਇਹਨਾਂ ਲੋਕਾਂ ਨੇ ਬੰਦੀ ਸਿੰਘ ਨਹੀਂ ਰਿਹਾ ਕਰਾਉਣੇ। ਸੋ ਸਮਾਂ ਜਿਹੜਾ ਜਿੱਤ ਵੱਲ ਦਿਨੋਂ ਦਿਨ ਵੱਧ ਰਿਹਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਲਦ ਜਿਹੜੇ ਬੰਦੀ ਸਿੰਘ ਨੇ ਕੁਝ ਵੋਟਾਂ ਤੋਂ ਬਾਅਦ ਉਹ ਰਿਹਾ ਹੋਣਗੇ। ਉਹਨਾਂ ਦੀ ਫਾਈਲਾਂ ਸੈਂਟਰ ਤੱਕ ਵੀ ਪਹੁੰਚ ਗਈਆਂ ਨੇ। ਪੰਜਾਬ ਵੱਲੋਂ ਵੀ, ਪੰਜਾਬ ਗੌਰਮੈਂਟ ਵੱਲੋਂ ਵੀ ਅਸੀਂ ਬਾਰ-ਬਾਰ ਇਹਨਾਂ ਤੇ ਪ੍ਰੈਸ਼ਰ ਪਾ ਰਹੇ ਹਾਂ। ਇਹ ਵੀ ਉੱਥੇ ਅਪਰੋਚ ਕਰ ਰਹੇ ਨੇ ਕਿ ਬੰਦੀ ਸਿੰਘ ਰਿਹਾ ਹੋਣ। ਇੱਥੋਂ ਤੱਕ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਵੀ ਗੱਲ ਹੈ, ਉਹ ਵੀ ਨੇੜੇ ਲੱਗਦੀ ਸਾਨੂੰ ਨਜ਼ਰ ਆ ਰਹੀ ਹੈ ਚੋਣਾਂ ਤੋਂ ਬਾਅਦ। ਸੋ ਇਸ ਕਰਕੇ ਅਸੀਂ ਸਿੱਖ ਕੌਮ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਓ ਆਪਾਂ ਕੌਮੀ ਇਨਸਾਫ ਮੋਰਚੇ ਦਾ ਵੱਧ ਚੜ੍ਹ ਕੇ ਸਾਥ ਦਈਏ, ਜਿਸ ਮੋਰਚੇ ਨੇ ਸਾਡੇ ਬੰਦੀ ਸਿੰਘਾਂ ਦੀ ਗੱਲ ਪੂਰੀ ਦੁਨੀਆ 'ਚ ਪਹੁੰਚਾਈ ਹੈ ਤੇ ਭਾਰਤ ਦਾ ਜਿਹੜਾ ਕਰੂਰਤਾ ਵਾਲਾ ਚਿਹਰਾ ਉਹਨੂੰ ਬੇਨਕਾਬ ਕੀਤਾ, ਜਿਹਨੇ ਮੀਡੀਆ ਦੇ ਇੰਨੇ ਚੈਨਲ, ਸ਼ਾਇਦ ਹੀ ਕੋਈ ਮੋਰਚਾ ਹੋਊਗਾ ਭਾਰਤ 'ਚ ਲੱਗਿਆ ਜਿਹਦੇ 'ਚ ਪੰਜਾਹ ਦੇ ਨੇੜੇ ਸਾਡੇ ਕੋਲ ਲਿਸਟ ਪਈ ਹੈ ਵੀ ਜਿਹੜੇ ਚੈਨਲ ਬੰਦ ਕਰ ਦਿੱਤੇ ਹੋਣ, ਲੋਕਾਂ ਦੀ ਆਵਾਜ਼ ਬੰਦ ਕਰ ਦਿੱਤੀ ਗਈ ਹੋਵੇ। ਫੇਰ ਵੱਡੀ ਗੱਲ ਹੈ ਕਿ ਇਹ ਮੋਰਚੇ ਨੂੰ ਲਗਭਗ ਡੇਢ ਸਾਲ ਹੋਣ ਵਾਲਾ ਪੂਰਾ, ਸੋ ਇੰਨਾ ਸਮਾਂ ਮੋਰਚਾ ਚੱਲਣਾ ਇਹ ਆਪਣੇ ਆਪ ਦੇ ਵਿੱਚ ਇੱਕ ਜਿੱਤ ਹੈ ਤੇ ਸਾਡੇ ਬੰਦੀ ਸਿੰਘਾਂ ਦੀ ਅਸੀਂ ਆਵਾਜ਼ ਹੈ ਬੁਲੰਦ ਕਰਦੇ ਰਵਾਂਗੇ ਤੇ ਜਦੋਂ ਤੱਕ ਸਾਰੇ ਸਿੰਘ ਰਿਹਾ ਨਹੀਂ ਹੁੰਦੇ, ਸਾਡੀ ਕੋਈ ਵੀ ਲੀਡਰਸ਼ਿਪ ਪਿੱਛੇ ਨਹੀਂ ਹਟੂਗੀ। ਇੱਕੋ ਇੱਕ ਸਾਡਾ ਟਾਰਗੇਟ ਹੈ ਕਿ ਸਾਰੇ ਬੰਦੀ ਸਿੰਘ ਰਿਹਾ ਕਰਾਉਣਾ।
ਇਹਦੇ ਬਾਰੇ ਕੀ ਕਹਿੰਦੇ ਸੀ ਮੁੰਡੇ?